ਭਾਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਭਾਖੜੀਆਂ।
ਕੀ ਮਾਮਲਾ ਕੀ, ਕਿਹੜੇ ਤੁਹਾਡੇ ਗੋਲੀ ਨਾਲ ਅਟੈਕ ਕਰਕੇ ਗਏ ਬੰਦੇ?
ਮਾਮਲਾ ਜੀ, ਸਾਡਾ ਜ਼ਮੀਨੀ ਝਗੜਾ ਚੱਲਦਾ ਭਰਾਵਾਂ ਦਾ ਸਰਜੀਤ ਸਿੰਘ ਨਾਲ।
ਅੱਛਾ ਜੀ।
ਸਾਡੇ ਭਤੀਜੇ ਨੇ ਅਟੈਕ ਕਰਾਇਆ ਮੇਰੇ ਤੇ, ਦਲਜਿੰਦਰ ਸਿੰਘ ਨੇ।
ਅੱਛਾ ਜੀ।
ਮੇਰੇ ਪਿੱਛੇ ਪਿਆ ਹੱਥ ਧੋ ਕੇ ਜੀ, ਉਹ ਮੇਰੀ ਜ਼ਮੀਨ ਵੀ ਵਾਹੀ, ਉਹ ਤਿੰਨ ਕਨਾਲੀ ਵਾਧੂ ਵਾਹੀ ਉਹ। ਅਸੀਂ ਡੇਢ ਮਹੀਨਾ ਹੋ ਗਿਆ, ਅਸੀਂ SHO Rawalpindi ਥਾਣੇ ਵੀ ਦਰਖਾਸਤ ਦਿੱਤੀ ਸੀ, ਸਾਡੀ ਕੋਈ ਸੁਣਾਈ ਨਹੀਂ ਹੋਈ। 15 ਤਰੀਕ, 13 ਤਰੀਕ ਨੂੰ ਅਸੀਂ ਦਰਖਾਸਤ ਦਿੱਤੀ ਸਵੇਰ ਨੂੰ, 15 ਤਰੀਕ ਨੂੰ ਸਾਨੂੰ ਰਾਵਲਪਿੰਡੀ ਥਾਣੇ ਬੁਲਾਇਆ।
ਅੱਛਾ ਜੀ।
ਸਾਡਾ ਕੋਈ ਫੈਸਲਾ ਨਹੀਂ ਹੋਇਆ। ਸਾਨੂੰ ਫਿਰ DSP ਦੇ ਭੇਜਤਾ, DSP ਸਾਹਿਬ ਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ। ਹੁਣ ਮੇਰੇ ਭਤੀਜੇ ਨੇ ਤਾਂ ਵਿੱਕੀ ਨੇ ਅਟੈਕ ਕਰਾਇਆ ਮੇਰੇ ਤੇ।
ਵਿੱਕੀ ਕੌਣ ਹੈ ਜੀ ਮੁੰਡਾ?
ਵਿੱਕੀ ਪਿੰਡ ਦਾ ਹੀ ਆ ਜੀ, SC ਵਰਗ ਦਾ ਮੁੰਡਾ ਆ ਵਿੱਕੀ।
ਇਹ ਕਿੱਥੇ ਮਿਲੇ ਤੁਹਾਨੂੰ ਇਹ ਮੁੰਡੇ ਰਾਹ 'ਚ?
ਇਹ ਮੇਰੇ ਪਿੱਛੇ ਲੱਗੇ ਸੀ ਜੀ ਪਿੰਡ ਹੀ।
ਅੱਛਾ ਜੀ।
ਸਰ, ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਜੀ?
7.5 ਕਿੱਲੇ ਆ ਜੀ ਸਾਡੇ ਚੌਂ ਭਰਾਵਾਂ ਦੇ। ਜ਼ਮੀਨੀ ਝਗੜਾ ਚੱਲਦਾ ਜੀ ਸਾਡਾ 11 ਸਾਲ ਤੋਂ।
ਅੱਛਾ ਜੀ।
ਇਹ ਜੋ ਕਰਾਉਂਦਾ ਜੀ ਮੇਰਾ ਵਿੱਕੀ ਕਰਾਉਂਦਾ ਜੀ।
ਤੇ ਤੁਸੀਂ ਜਾਂਦੇ ਪਏ ਸੀ ਰਾਹ 'ਚ ਅੱਜ?
ਹਾਂਜੀ, ਅਸੀਂ ਜਾਂਦੇ ਸੀ, ਕਿਸੇ ਦੇ ਮੈਂਬਰ ਪੰਚਾਇਤ ਦੇ ਘਰ ਜਾਂਦੇ ਸੀਗੇ, ਅਸੀਂ ਕੋਈ ਗੱਲਬਾਤ ਕਰਨੀ ਸੀਗੀ।
ਅੱਛਾ ਜੀ।
ਮੇਰੇ ਨਾਲ ਵੀ ਪਿੱਛੇ ਮੈਂਬਰ ਪੰਚਾਇਤ ਬੈਠਾ ਸੀ, ਮੈਂ ਮੋਟਰਸਾਈਕਲ ਚਲਾ ਰਿਹਾ ਸੀ। ਅਸੀਂ ਖੜੇ ਦੇਖੇ ਰਸਤੇ ਦੇ ਵਿੱਚ, ਸਾਨੂੰ ਨਾ ਹੀ ਬੰਦਾ ਪਤਾ ਵੀ ਇਹ ਮੁੰਡੇ ਸਾਡੇ ਪਿੱਛੇ ਅਟੈਕ ਕਰਨਗੇ।
ਇਹ ਦੋ ਹੀ ਜਣੇ ਸੀਗੇ ਬੰਦੇ?
ਇਹ ਦੋ ਹੀ ਜਣੇ ਸੀਗੇ ਜੀ, ਸਾਡੇ ਨਹੀਂ ਪਿੱਛੇ ਆ ਕੇ ਫਾਇਰ ਮਾਰੇ ਆ। ਮੈਂ ਤਾਂ ਗੇਟ ਦੇ ਉੱਲੇ ਹੋ ਕੇ ਜਾਨ ਬਚਾਈ ਜੀ ਆਪਣੀ।
ਕਿੰਨੇ ਕੁ ਫਾਇਰ ਸਰ ਕੱਢੇ ਇਹਨਾਂ ਨੇ ਉੱਥੇ ਮੌਕੇ ਤੇ?
ਹਾਂਜੀ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਉਹਨਾਂ ਨੇ ਦੋ ਤਿੰਨ ਫਾਇਰ ਕੱਢੇ ਜੀ। ਫਿਰ ਅਸੀਂ ਰੌਲਾ ਪਾਇਆ, ਆਂਢ ਗੁਆਂਢ ਇਕੱਠਾ ਹੋਣ ਲੱਗ ਪਿਆ, ਫਿਰ ਭੱਜ ਗਏ ਉਹ।
ਕੋਈ CCTV ਕੈਮਰੇ ਹੈਗੇ ਉੱਥੇ ਕੋਈ ਲੱਗੇ?
ਉੱਥੇ ਹੈਗੇ ਜੀ, ਆਂਢ ਗੁਆਂਢ ਬਹੁਤ ਲੋਕਾਂ ਦੇ ਹੈਗੇ ਆ।
ਤੇ ਤੁਹਾਡੇ ਨਾਲ ਦਾ ਬੰਦਾ ਕਿੱਦਾਂ ਆ?
ਸਾਡੇ ਨਾਲ ਦਾ ਬੰਦਾ ਠੀਕ ਹੈ ਜੀ, ਉੱਤਰ ਗਿਆ ਸੀਗਾ ਮੋਟਰਸਾਈਕਲ ਤੋਂ। ਮੈਂ ਮੋਟਰਸਾਈਕਲ ਦੇ ਉੱਪਰ ਉੱਤਰਨ ਲੱਗਾ, ਸਟੈਂਡ ਲਾਉਂਦਾ ਸੀਗਾ। ਉਸ ਟਾਈਮ ਮੇਰੇ ਫਾਇਰ ਮਾਰੇ ਜੀ, ਅਟੈਕ ਕਰਾਇਆ ਮੇਰੇ ਭਤੀਜੇ ਨੇ ਤਾਂ ਵਿੱਕੀ ਨੇ।
ਤੇ ਮੌਕੇ ਤੇ ਪੁਲਿਸ ਨੂੰ ਫੋਨ ਨਹੀਂ ਕੀਤਾ ਕਿਨੇ ਉੱਥੇ?
ਮੈਂ ਨਹੀਂ ਕੀਤਾ ਜੀ, ਮੇਰੇ ਸੱਜਣਾ ਮਿੱਤਰਾਂ ਨੇ ਕੀਤਾ ਜਿਹੜੇ ਮੈਨੂੰ ਚੱਕ ਕੇ ਲਿਆਏ ਆ। ਹੁਣ ਮੇਰੇ ਹਿਸਾਬ ਨਾਲ ਮਗਰੋਂ ਪੁਲਿਸ ਜਾਊਗੀ ਥਾਣਾ ਰਾਵਲਪਿੰਡੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ ਉਹ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮੇਰਾ ਹੱਕ ਮਿਲਣਾ ਚਾਹੀਦਾ। ਮੇਰੀ ਜ਼ਮੀਨੀ ਝਗੜਾ ਜੋ ਵੀ ਹੈਗਾ, ਉਹਦਾ ਹੱਕ ਮੈਨੂੰ ਮਿਲਣਾ ਚਾਹੀਦਾ। ਤਿੰਨ ਕਨਾਲੀ ਜ਼ਮੀਨ ਵੀ ਮੇਰੀ ਵਾਹ ਲਈ ਤੇ ਮੇਰੇ ਫਾਇਰ ਵੀ ਕਰਾਉਂਦੇ, ਮੇਰੇ ਤੇ ਅਟੈਕ ਕਰਾਇਆ ਜੀ ਇਹਨੇ ਮਾਰਨ ਦੀ ਨੀਅਤ ਨਾਲ ਮੈਨੂੰ।
ਸਰ, ਪਹਿਲਾਂ ਵੀ ਕੋਈ ਹਮਲਾ ਹੋਇਆ ਸੀ ਤੁਹਾਡੇ ਤੇ ਇਹ ਚੀਜ਼ ਨੂੰ ਲੈ ਕੇ?
ਪਹਿਲਾਂ ਜੀ ਹੁਣ ਮੈਨੂੰ ਆਪ ਕੁੱਟਮਾਰ ਕੀਤੀ ਦੋ ਵਾਰੀ।
ਕੋਈ ਇਹਦੀ ਰਿਪੋਰਟ ਕੀਤੀ ਸੀ ਪਹਿਲਾਂ ਥਾਣੇ?
ਕੀਤੀ ਜੀ ਮੈਂ, ਇਹਨਾਂ ਤੇ ਪਰਚਾ ਵੀ ਦਰਜ ਹੋਇਆ ਪਹਿਲਾਂ ਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਰਾਵਲਪਿੰਡੀ ਜੀ। ਪਹਿਲਾਂ ਮੇਰੇ ਕੇਸ ਵੀ ਪੱਟੇ, ਦਾੜ੍ਹੀ ਵੀ ਪੱਟੀ ਮੇਰੀ, ਦਸਤਾਰ ਲਾਹ ਕੇ ਅੰਦਰ ਲੈ ਗਿਆ ਸੀ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਪਿਛਲੇ ਸਾਲ ਦੀ 25 ਮਈ ਦੀ ਗੱਲ ਹੈ ਜੀ।
ਇਹੀ ਮੁੰਡੇ ਸੀਗੇ?
ਇਹ ਭਤੀਜੇ ਮੇਰੇ ਨੇ ਅਟੈਕ ਕੀਤਾ ਜੀ ਮੈਨੂੰ, ਰਾਹ 'ਚ ਘੇਰ ਕੇ ਉਹਦਾ ਮਾਰ ਕੁਟਾਈ ਕੀਤੀ ਮੇਰੇ।
ਤੇ ਤੁਹਾਡੇ ਉੱਥੇ ਭਾਖੜੀਆਂ ਨੇ ਦੇ ਹੀ ਆ ਬੰਦੇ ਇਹ?
ਭਾਖੜੀਆਂ ਦਾ ਮੇਰਾ ਭਤੀਜਾ ਹੈ ਜੀ, ਵੱਡੇ ਭਰਾ ਦਾ ਲੜਕਾ, ਨਾਲ ਸਰਜੀਤ ਸਿੰਘ ਵੀ ਨਾਲ ਹੀ ਇਹਨਾਂ ਦਾ।
ਜੀ, ਠੀਕ ਹੈ, ਠੀਕ ਹੈ।
ਸਾਰਾ ਹੀ ਪਰਿਵਾਰ ਹੀ ਮੇਰੇ ਪਿੱਛੇ ਪਿਆ ਹੈ ਜ਼ਮੀਨ ਦੇ ਪਿੱਛੇ, ਪਤਾ ਨਹੀਂ ਮੈਂ ਕੀ ਦੇਣਾ ਇਹਨਾਂ ਦਾ।
ਠੀਕ ਹੈ।
ਤੁਹਾਡਾ ਜੀ?
ਮੇਰਾ ਨਾਂ ਜੀ ਮਨਜੀਤ ਸਿੰਘ ਹੈ।
ਮਨਜੀਤ ਸਿੰਘ ਜੀ, ਇਹਨਾਂ ਨੂੰ ਹਸਪੀਟਲ ਲੈ ਕੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਪਰਮਜੀਤ ਹੈ ਜੀ।
ਕੀ ਮਾਮਲਾ ਕੀ ਹੈ? ਕੋਈ ਗੋਲੀ ਗੋਲੀ ਚੱਲਣ ਦਾ ਮਾਮਲਾ ਹੈ?
ਮਾਮਲਾ, ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਘਰ ਦੇ ਅੰਦਰ ਐਂਟਰ ਹੋਏ ਆ। ਮੈਂ ਐਂਟਰ ਹੋ ਗਿਆ, ਇਹ ਜੇ ਪਿੱਛੇ ਸੀਗੀ। ਇਹਨਾਂ ਦੇ ਕਿਸੇ ਬੰਦੇ ਨੇ, ਅਣਪਛਾਤੇ ਵਿਅਕਤੀ ਸੀਗੇ, ਸਾਡੇ ਸਮਝ ਤੋਂ ਬਾਹਰ ਹੈ ਕਿੱਥੇ ਦੇ ਸੀਗੇ, ਕੌਣ ਸੀ, ਤੇ ਉਹ ਨਹੀਂ ਇਹਦੇ ਫਾਇਰ ਕੱਢੇ ਆ ਦੋ।
ਅੱਛਾ, ਫਾਇਰ ਕਰ
ਕਾਹਦੇ ਤੇ ਸੀ ਉਹ, ਤੁਰ ਕੇ ਜਾਂ ਮੋਟਰਸਾਈਕਲ? ਮੋਟਰਸਾਈਕਲ ਤੇ ਸੀਗੇ ਜੀ ਉਹ।
ਦੋ ਗੋਲੀਆਂ ਚੱਲੀਆਂ ਤੇ ਇਹਨਾਂ ਦੇ ਕਿੱਥੇ ਲੱਗੀ?
ਇਹਨਾਂ ਦੀ ਲੱਤ ਵਿੱਚ ਗੋਲੀ ਲੱਗੀ ਆ।
ਅੱਛਾ ਜੀ।
ਕਿੰਨੇ ਜਾਣੇ ਸੀਗੇ ਸਰ ਉਹ?
ਦੋ ਜਣੇ ਸੀਗੇ।
ਕੋਈ ਬ੍ਰਦਰ ਪਹਿਚਾਨ ਕਿਸੇ ਦੀ?
ਉਹ ਪਤਲੇ ਜਿਹੇ ਸੀਗੇ, ਚਿੱਟੇ ਜਿਹੇ ਕੱਪੜੇ ਪਾਏ ਸੀ ਉਹਨੇ।
ਅੱਛਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਦੀ ਕੋਈ?
ਹਾਂ। ਨਹੀਂ, ਉਹ ਤਾਂ ਹੁਣ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਪਰ ਬੰਦੇ ਕੋਈ ਲਾਮਲੇ ਸੀਗੇ।
ਨਾਮ ਲਈ
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਤਾਂ ਪੰਚ ਸਾਹਿਬ ਦੇ ਘਰ ਨੂੰ ਜਾ ਰਹੇ ਸੀ ਅੰਦਰ। ਮੈਂ ਉੱਤਰ ਕੇ ਗੇਟਾਂ ਦੇ ਵਿੱਚ ਚੱਲ ਗਿਆ ਸੀਗਾ ਤੇ ਇਹ ਮਤਲਬ ਹਜੇ ਪਿੱਛੇ ਸੀਗੇ।
ਜੇ ਬ੍ਰਦਰ, ਜਿਹੜੀ ਗੋਲੀ ਚੱਲੀ ਹੈ ਕਿਹੜੀ ਜਗ੍ਹਾ?
ਪਿੰਡ ਭਾਖੜੀਆਣਾ।
ਭਾਖੜੀਆਂ। ਤੇ ਕਿੱਥੇ ਕੁ ਸੀ ਇਹ?
ਹਾਂਜੀ ਹਾਂਜੀ,
ਕਿਹੜੇ ਮਤਲਬ ਭਾਖੜੀ ਪਿੰਡ ਦੇ ਵਿੱਚ ਸੀ ਕਿ ਬਾਹਰ ਰੋਡ ਤੇ ਸੀ?
ਪਿੰਡ ਦੇ ਵਿਚਲੀ ਗਲੀ ਸੀ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ। ਇਹ ਬੰਦੇ ਫੜ ਹੋਣੇ ਚਾਹੀਦੇ ਆ ਜੀ, ਜਿਹੜੇ ਪਿੰਡ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਕਰਦੇ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਥਾਣਾ ਕਿਹੜਾ ਪੈਂਦਾ ਭਾਈ ਇਹਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਇਹ ਜਿਨ੍ਹਾਂ ਦੇ ਗੋਲੀ ਲੱਗੀ ਆ, ਇਹ ਪਹਿਚਾਣਦੇ ਉਹਨਾਂ ਨੂੰ? ਇਹਨਾਂ ਨੂੰ ਕੁਝ ਪਤਾ ਜਿਨ੍ਹਾਂ ਦੇ ਲੱਗੀ ਗੋਲੀ, ਇਹਨਾਂ ਨੂੰ ਪਤਾ ਕੌਣ ਆ?
ਕੌਣ ਜੀ? ਮੈਨੂੰ ਪਤਾ ਨਹੀਂ ਉਹਦੇ ਬਾਰੇ, ਇਹਨਾਂ ਨੂੰ ਇਹ ਪਛਾਣਦੇ ਉਹਨਾਂ ਨੂੰ ਜਾਂ ਨਹੀਂ ਪਛਾਣਦੇ।
ਅੱਛਾ ਜੀ।
ਹਾਂਜੀ।
ਫਿਰ ਮੌਕੇ ਤੇ ਜਦੋਂ ਤੁਸੀਂ ਗੋਲੀ ਚੱਲ ਗਈ, ਫਿਰ ਤੁਹਾਡਾ ਕੀ ਐਕਸ਼ਨ ਕੀਤਾ ਜੀ ਮੌਕੇ ਤੇ ਤੁਸੀਂ?
ਪੁਲਿਸ ਨੂੰ ਫੋਨ
ਉਹ ਭੱਜ ਗਿਆ ਦੋ ਦੋ ਕਰਕੇ। ਮੈਂ ਤਾਂ ਜਦੋਂ ਇਹਦੇ ਨੂੰ ਭੱਜਾ ਇਹਦੇ ਵੱਲੋਂ ਤੇ ਉਹ ਮਾਰ ਕੇ ਭੱਜ ਗਏ।
ਅੱਛਾ
ਪੁਲਿਸ ਨੂੰ ਫੋਨ ਕੀਤਾ ਭਾਜੀ ਮੁੜ ਕੇ ਤੁਸੀਂ?
ਅੱਛਾ, ਮਾਰ ਕੇ ਭੱਜ ਗਏ।
ਹਾਂ, ਪੁਲਿਸ ਨੂੰ ਹੋਈ ਗਈ ਗੱਲ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਰਾਵਲਪਿੰਡੀ ਥਾਣੇ 'ਚ ਪਿੰਡ ਭਾਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ। FIR is being registered.
Ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ ਸਾਹਮਣੇ ਆਇਆ ਕੁਛ?
madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਹਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ ਤੇ
ਜਿਨ੍ਹਾਂ ਦੇ ਮੈਮ ਗੋਲੀ ਲੱਗੀ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਜੇ ਇਹਨਾਂ ਨੇ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਨਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।
ਤੇ ਮੈਮ, ਕੀ ਕਾਰਵਾਈ ਕੀਤੀ ਜਾ ਰਹੀ ਹੈ?
FIR register ਕਰਕੇ ਫਰਦਰ ਪ੍ਰੋਸੀਡ ਕੀਤਾ ਜਾ ਰਿਹਾ।